ਥਾਣੇ ਦੇ ਵਿੱਚ ਏਐਸਆਈ ਨੇ ਜੜਿਆ ਮਹਿਲਾ ਦੇ ਥੱਪੜ।
ਸਾਨੂੰ ਧਮਕੀਆਂ ਦੇ ਰਹੇ, ਤੁਹਾਡੇ ਉੱਤੇ ਸੱਤ ਇਕਵੰਜਾ ਦੀ ਸੱਤ ਇਕਵੰਜਾ ਦੀ ਤੁਹਾਡੇ ਤੇ ਰਪਟ ਪਈ, ਸਾਨੂੰ ਧਮਕੀਆਂ ਦੇ ਰਹੇ।
ਥੱਪੜ ਮਾਰਨ ਤੋਂ ਬਾਅਦ ਥਾਣੇ ਦੇ ਵਿੱਚ ਹੋਇਆ ਵੱਡਾ ਹੰਗਾਮਾ।
ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਕਦੇ ਵੱਜ ਗਿਆ।
ਉਹ ਕਹਿੰਦੇ ਜਾਣਬੁੱਝ ਕੇ ਮਾਰੀ ਚਪੇੜ।
ਤੇ ਇਹਨੇ ਚਪੇੜ ਮੇਰੇ ਮਾਰਤੀ।
ਭਾਜੀ ਜੇ ਅਸੀਂ ਅਸੀਂ ਜਾਣ ਬੁੱਝ ਕੇ ਚਪੇੜ ਮਾਰੀ, ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ,
ਇਹਨੇ ਸ਼੍ਰੀਮਾਨ ਜੀ
ਮਹਿਲਾ ਨੇ ਜਵਾਬੀ ਕਾਰਵਾਈ ਕਰਦੇ ਹੋਏ ਬਰਾਬਰ ਜੜਿਆ ਮੁਲਾਜ਼ਮ ਦੇ ਥੱਪੜ।
ਇੱਧਰ ਇੱਧਰ ਪੁੱਛੋ, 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 ਪੁੱਛੋ ਕੀ ਕਹਿੰਦੀ।
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਆਜੋ ਜੀ, ਆਜੋ ਜੀ।
ਕਿਸੇ ਰੌਲੇ ਰੱਪੇ ਨੂੰ ਲੈ ਕੇ ਥਾਣੇ ਦੇ ਵਿੱਚ ਹੋ ਰਹੀ ਸੀ ਗੱਲਬਾਤ।
ਉਸ ਮਾਮਲੇ 'ਚ ਮੈਂ ਇੱਥੇ ਆਈ ਸੀ, ਮੇਰੇ ਤਿੰਨ ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੋ- ਹੁੰਦੀ ਪਈ। ਕੈਮਰੇ ਕਢਵਾ ਲਓ, ਅਗਰ ਮੈਂ ਜਾਣ ਬੁੱਝ ਕੇ ਅੱਗੇ ਹੀ, ਮੈਂ ਉੱਥੇ ਖੜੀ ਸੀਗੀ, ਮੇਰੇ ਇਹਨਾਂ ਨੇ ਚਪੇੜ ਮਾਰੀ, ਮੈਂ ਜਾਣ ਜਾਣ ਬੁੱਝ ਕੇ ਵੀ ਅੱਗੇ ਆਈ, ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਲੇਡੀਜ਼ ਅੱਗੇ ਖੜੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਥਾਣੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਏਐਸਆਈ ਦੇ ਵੱਲੋਂ ਇੱਕ ਮਹਿਲਾ ਦੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਥਾਣੇ ਦੇ ਵਿੱਚ ਭਾਰੀ ਹੰਗਾਮਾ ਹੋਇਆ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਵਾਬੀ ਕਾਰਵਾਈ ਕਰਦੇ ਹੋਏ ਮਹਿਲਾ ਨੇ ਵੀ ਜਿਹੜਾ ਕਿ ਏਐਸਆਈ ਦੇ ਬਰਾਬਰ ਥੱਪੜ ਮਾਰਿਆ। ਦੋਨਾਂ ਵੱਲੋਂ ਇੱਕ ਦੂਸਰੇ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਸ ਦੇ ਪਤੀ ਦਾ ਰੌਲੇ ਦੀ ਗੱਲਬਾਤ ਚੱਲ ਰਹੀ ਸੀ, ਇਸ ਦੌਰਾਨ ਮਹਿਲਾ ਵਿੱਚ ਆ ਗਈ, ਜਿਸ ਦੌਰਾਨ ਇਹ ਥੱਪੜ ਵੱਜਿਆ। ਦੂਜੇ ਪਾਸੇ ਮਹਿਲਾ ਦਾ ਕਹਿਣਾ ਹੈ ਕਿ ਜੇਕਰ ਮੇਰੀ ਕੋਈ ਗਲਤੀ ਸੀ ਤਾਂ ਲੇਡੀ ਪੁਲਿਸ ਮੇਰੇ ਥੱਪੜ ਮਾਰ ਸਕਦੀ ਸੀ, ਚਾਹੇ ਉਹ ਚਾਰ ਮਾਰ ਲੈਂਦੀ, ਪਰ ਪੁਲਿਸ ਮੁਲਾਜ਼ਮ ਦਾ ਕੋਈ ਹੱਕ ਨਹੀਂ ਬਣਦਾ ਸੀ ਕਿ ਉਸਨੇ ਮੇਰੇ ਥੱਪੜ ਜੜਿਆ। ਆਓ ਫਿਰ ਦੋਨੇ ਧਿਰਾਂ ਦੇ ਅਸੀਂ ਬਿਆਨ ਸੁਣਦੇ ਹਾਂ ਕਿ ਮਹਿਲਾ ਨੇ ਕੀ ਇਲਜ਼ਾਮ ਲਗਾਏ ਨੇ ਤੇ ਪੁਲਿਸ ਅਧਿਕਾਰੀ ਨੇ ਆਪਣੀ ਕੀ ਸਫਾਈ ਪੇਸ਼ ਕੀਤੀ ਹੈ।
ਜੀ ਮੇਰਾ ਨਾਮ ਮੋਨਿਕਾ ਧੀਰ ਆ। ਤੇ ਭਾਜੀ ਸ- ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਸ ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੈਂਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ ਦੋ ਸੌ ਪਚਾਨਵੇਂ, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ।
ਕੀ ਮਸਲਾ ਹੋਇਆ ਜੀ? ਹੂੰ ਹੂੰ
ਤਾਂ ਮੇਰੇ ਹਸਬੈਂਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ।
ਹੂੰ ਹੂੰ
ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਅ, ਸਾਰੇ ਜਣੇ ਕਹਿੰਦੇ ਕੋਈ ਨਹੀਂ ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ, ਕੀ
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੈਂਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੈਂਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ। ਰਜਿੰਦਰ ਰਜਿੰਦਰ ਕੁਮਾਰ
ਕਿੰਨੇ ਮਾਰੀ ਸੀ? ਕੀ ਹੈਗਾ ਸੀ?
ਕੌਣ ਹੈ?
ਏਐਸਆਈ?
ਏਐਸਆਈ।
ਹੂੰ ਤਾਂ ਉਸ ਤੋਂ ਬਾਅਦ ਫਿਰ
ਅੱਛਾ ਜੀ।
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ।
ਹੂੰ
ਅੱਗੇ ਉਹ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ ਉੱਥੇ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ।
ਹੂੰ
ਹੂੰ
ਅਗਰ ਲੇਡੀਜ਼ ਪੁਲਿਸ, ਜੇ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਹੂੰ ਹੂੰ
ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ?
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਇਸ ਇਸ
ਤਾਂ ਦੂਸਰੀ ਪਾਰਟੀ ਕਿੱਥੇ ਹੈ ਜੀ?
ਹਾਂਜੀ ਹਾਂਜੀ, ਆਇਆ ਜਾ ਰਹੇ ਆ। ਸਾਨੂੰ ਧਮਕੀਆਂ ਦੇ ਰਹੇ, ਤੁਹਾਡੇ ਉੱਤੇ ਸੱਤ ਇਕਵੰਜਾ ਦੀ ਸੱਤ ਇਕਵੰਜਾ ਦੀ ਤੁਹਾਡੇ ਤੇ ਰਪਟ ਪਈ, ਸਾਨੂੰ ਧਮਕੀਆਂ ਦੇ ਰਹੇ ਆ।
ਛੱਡ ਦੋ, ਛੱਡ ਦੋ, ਛੱਡ ਦੋ, ਉਹ ਛੱਡ ਦੋ।
ਕਿ ਹੁਣ ਤੁਹਾਨੂੰ ਕੀ ਡਰ ਹੈ ਇੱਥੇ ਜੀ?
ਸਾਰੇ ਅਸੀਂ ਭਾਜੀ ਇੱਥੇ ਸੇਫ ਨਹੀਂ ਹੈਗੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਤੁਹਾਨੂੰ ਹੁਣ ਕੀ ਡਰ ਹੈ ਇੱਥੇ?
ਇੱਥੇ ਡਰ, ਅਸੀਂ ਸੇਫ ਨਹੀਂ ਹੈਗੇ।
ਉਹ ਕਹਿੰਦੇ ਵੀ ਉਹ ਕਹਿੰਦੇ ਵੀ ਜਾਣਬੁੱਝ ਕੇ ਨਹੀਂ ਮਾਰੀ, ਤੁਸੀਂ ਅੱਗੇ ਆ ਗਏ ਸੀ।
ਇਹਨਾਂ ਨੇ ਜਾਣ ਜਾਣ ਬੂਝ ਕੇ ਨਹੀਂ ਭਾਜੀ, ਕੈਮਰੇ ਕਢਵਾ ਲਓ। ਅਗਰ ਮੈਂ ਜਾਣ ਬੂਝ ਕੇ ਅੱਗੇ ਹੀ, ਮੈਂ ਉੱਥੇ ਖੜੀ ਸੀਗੀ, ਮੇਰੇ ਇਹਨਾਂ ਨੇ ਚਪੇੜ ਮਾਰੀ, ਮੈਂ ਜਾਣ ਜਾਣ ਬੂਝ ਕੇ ਵੀ ਅੱਗੇ ਆਈ, ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਲੇਡੀਜ਼ ਅੱਗੇ ਖੜੀ ਆ।
ਕੋਈ ਗੱਲ
ਐਦਾਂ ਕਿਸੇ ਦੇ ਵਿੱਚ ਚਪੇੜ ਮਾਰ ਦੇਣਗੇ ਇਹ
ਹੂੰ
ਭਾਜੀ, ਕਿਸੇ ਦੇ ਵਿੱਚ ਚਪੇੜ ਮਾਰ ਦੇਣਗੇ। ਜੇ ਇਹ ਕਹਿੰਦੇ ਮੈਂ ਜਾਣ ਬੂਝ ਕੇ ਨਹੀਂ ਮਾਰੀ, ਇਹਨਾਂ ਨੂੰ ਨਹੀਂ ਪਤਾ ਸੀ ਲੇਡੀਜ਼ ਖੜੀ ਤੇ।
ਲੋਕ ਆਪਣਾ ਇਨਸਾਫ ਲੈਣ ਆਉਂਦੇ ਇੱਥੇ, ਤੁਸੀਂ ਤੁਹਾਡੇ ਨਾਲ ਇਦਾਂ ਹੀ ਹੋ ਗਿਆ ਜੀ।
ਹਾਂਜੀ।
ਪਰ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋ ਰਹੀਆਂ ਸੀ, ਜਿਸ ਕਰਕੇ ਮੈਂ ਛੁਡਾਉਣ ਦੀ ਕੋਸ਼ਿਸ਼
ਭਾਜੀ ਭਾਜੀ ਮੇਰੀ ਗੱਲ ਸੁਣੋ, ਜੇ ਅਸੀਂ ਝੂਠ ਬੋਲਦੇ ਮੈਂ ਮੁਲਾਜ਼ਮ ਇਹ ਗੱਲ ਕਹਿੰਦੇ ਨਾ ਕੈਮਰੇ ਉੱਤੇ ਹੈਗੇ ਆ, ਬਸ ਇਹਨਾਂ ਨੇ ਕੈਮਰੇ ਵਿੱਚੋਂ ਕੁਝ ਡਿਲੀਟ ਨਾ ਕੀਤਾ ਹੋਵੇ। ਤੁਸੀਂ ਕੈਮਰੇ ਚੈੱਕ ਕਰ ਸਕਦੇ ਹੋ।
ਰੈਗੂਲਰ ਰੈਗੂਲਰ ਜਿਹੜੀ ਸੀਸੀਟੀਵੀ ਨਿਕਲ ਜਾਵੇ, ਤੁਹਾਨੂੰ ਯਕੀਨ ਹੋ ਜਾਏਗਾ।
ਹਾਂਜੀ, ਯਕੀਨ ਹੋ ਜਾਏਗਾ।
ਠੀਕ ਹੈ।
ਝਗੜਾ ਪਤਾ ਉਹਨਾਂ ਪਾਰਟੀਆਂ ਦਾ, ਤੇ ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬ- ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ।
ਹਾਂ, ਆਜੋ, ਲੱਗੇ ਆ। ਹਾਂ,
ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ, ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਬੱਚੇ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਦੇ ਵੱਜ ਗਿਆ ਤੇ ਇਹਨੇ ਚਪੇੜ ਮੇਰੇ
ਉਹ ਕਹਿੰਦੇ ਜਾਣਬੁੱਝ ਕੇ ਮਾਰੀ ਚਪੇੜ।
ਭਾਜੀ ਜੇ ਅਸੀਂ ਅਸੀਂ ਜਾਣ ਬੁੱਝ ਕੇ ਚਪੇੜ ਮਾਰੀ, ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ, ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਵਾ- ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਮਾਰਤੀ। ਇਹਨੇ ਸ਼੍ਰੀਮਾਨ ਜੀ ਇਹ ਮਾਰੀ, ਇਹ ਮਾਰੀ ਆ ਚਪੇੜ, ਇਹਦੇ ਨਹੀਂ ਵੱਜੀ ਜੀ। ਇੱਧਰ ਵੇਖੋ ਜੀ ਮੇਰੇ ਪਿਆ ਨਿਸ਼ਾਨ ਇਹਨੇ।
ਕਿਹੜਾ ਨਿਸ਼ਾਨ ਪਿਆ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ, ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਇੱਧਰ ਪੁੱਛੋ, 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 ਪੁੱਛੋ ਕੀ ਕਹਿੰਦੀ। ਯਾਰ ਆ ਜਾਓ। ਜੀ ਆ ਜਾਓ ਤੁਸੀਂ, ਆਜੋ, ਬਹਿ ਕੇ ਆਜੋ।
ਖੈਰ, ਤੁਸੀਂ ਵੀਡੀਓ ਸੁਣ ਹੀ ਲਈ ਕਿ ਦੋਨਾਂ ਪਾਸਿਆਂ ਵੱਲੋਂ ਜਿਹੜੇ ਕਿ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਚਲੋ ਮੰਨ ਲੈਂਦੇ ਆ ਕਿ ਲੜਕੀ ਦੀ ਕੋਈ ਗਲਤੀ ਸੀ, ਤਾਂ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਪੁਲਿਸ ਅਧਿਕਾਰੀ ਉੱਥੇ ਲੇਡੀ ਕਾਂਸਟੇਬਲ ਮੌਜੂਦ ਹੁੰਦੀ ਤਾਂ ਉਸਦੇ ਵੱਲੋਂ ਕੁਝ ਵੀ ਜਿਹੜਾ ਕਿ ਕਿਹਾ ਜਾ ਸਕਦਾ ਸੀ, ਪਰ ਦੂਜੇ ਪਾਸੇ ਮਹਿਲਾ ਦਾ ਜਿਵੇਂ ਕਹਿਣਾ ਹੈ, ਤਾਂ ਫਿਰ ਜੇਕਰ ਉਹਨਾਂ ਦੀ ਗੱਲਬਾਤ ਹੋ ਰਹੀ ਸੀ ਤਾਂ ਵਿੱਚ ਆ ਕੇ ਹੰਗਾਮਾ ਜਿਹੜਾ ਕਿ ਮਹਿਲਾ ਨੂੰ ਵੀ ਨਹੀਂ ਕਰਨਾ ਚਾਹੀਦਾ ਸੀ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Akhandlok.